ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੁਰ ਬਰ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਸਾਧ ਸੰਗਤ ਜੀ, ਗਰੀਬ ਨਿਵਾਜ ਇੱਥੇ ਮਹਾਪੁਰਸ਼, ਬ੍ਰਹਮ ਗਿਆਨੀ, ਬ੍ਰਹਮ ਸਰੂਪ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਆਪਣਾ ਗੁਰੂ ਧਾਰਿਆ, ਉਹਨਾਂ ਦਾ ਬਚਨ ਸੁਣਾ ਰਹੇ ਹਨ, ਵੱਡੇ ਸੰਤਾਂ ਦਾ। ਫਰਮਾ ਰਹੇ ਹਨ, ਅੱਗੇ ਰਹਿੰਦੇ ਸਨ ਮਾਈ ਦਿਆਲੀ ਦੇ ਘਰ, ਤੇ ਜਦੋਂ ਮੈਂ ਲੈ ਆਂਦਾ ਸੰਤਾਂ ਨੂੰ ਘਰ, ਬਹੁਤਾ ਜੋ ਪਿਆਰ ਹੋ ਗਿਆ। ਮੈਂ ਕਿਹਾ, ਜੀ ਘਰ ਚੱਲੋ, ਇੱਥੇ ਰਵੋ ਚੁਬਾਰੇ 'ਚ, ਇਕਾਂਤ 'ਚ। ਉਦੋਂ ਪੁਰਾਣਾ ਚੁਬਾਰਾ ਸੀ, ਨਵਾਂ ਚੁਬਾਰਾ ਪਿੱਛੋਂ ਬਣਿਆ। ਅਸੀਂ ਸੰਤਾਂ ਦੇ ਕੋਲ ਮੰਜਾ ਡਾਹ ਕੇ ਬਿਰਾਜਦੇ ਹੁੰਦੇ ਸਾਂ, ਇਸ ਵਾਸਤੇ ਕਿ ਜਦੋਂ ਸੰਤ ਉੱਠਣਗੇ ਇਸ਼ਨਾਨ ਕਰਕੇ ਪਿਛਲੀ ਰਾਤ, ਅਸੀਂ ਨਾਲ ਉੱਠਾਂਗੇ। ਜਾਂ ਜਾਗ ਆਈ, ਸੰਤ ਇਸ਼ਨਾਨ ਕਰਕੇ ਤੇ ਭਜਨ ਕਰਦੇ ਸਨ। ਸਾਡਾ ਉਹਨਾਂ ਨਾਲ ਪਿਆਰ ਸੀ, ਅਸੀਂ ਉਲਾਂਭਾ ਦਿੱਤਾ। ਮੈਂ ਕਿਹਾ, ਮਹਾਰਾਜ, ਸਾਨੂੰ ਕਿਉਂ ਨਹੀਂ ਜਗਾਇਆ? ਅਸੀਂ ਪਿਆਰ ਨਾਲ ਉਲਾਂਭਾ ਦਿੱਤਾ। ਸੰਤ ਕਹਿਣ ਲੱਗੇ, ਅਸੀਂ ਤਾਂ ਨਹੀਂ ਜਗਾਇਆ ਕਿ ਜਿਹੜਾ ਸਾਨੂੰ ਜਗਾ ਸਕਦਾ ਹੈ, ਉਹ ਇਹਨਾਂ ਨੂੰ ਵੀ ਜਗਾ ਸਕਦਾ ਹੈ। ਵੇਖੋ ਸੰਤਾਂ ਦੀ ਬਿਰਤ, ਉਹਨਾਂ ਨੂੰ ਹਰ ਵਕਤ ਉਹਨਾਂ ਦਾ ਧਿਆਨ ਕਿੱਥੇ। ਅਸੀਂ ਤਾਂ ਨਹੀਂ ਜਗਾਇਆ, ਜਿਹੜਾ ਸਾਨੂੰ ਜਗਾ ਸਕਦਾ ਹੈ, ਉਹ ਇਹਨੂੰ ਨਹੀਂ ਜਗਾ ਸਕਦਾ। ਵੇਖੋ ਵੱਡੇ ਸੰਤਾਂ ਦੀ ਅਵਸਥਾ ਅਤੇ ਉਹਨਾਂ ਦੀ ਬਿਰਤੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।